ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਰ ਸਾਲ ਦੀ ਤਰ੍ਹਾਂ ਨੇਤਰ ਬਾਈ ਲੋਹੜੀ ਮੇਲਾ ਕਰਾਉਂਦਾ ਹੁੰਦਾ ਤੇ ਅੱਜ ਸਾਡੇ ਰਿਸ਼ਤੇਦਾਰਾਂ ਨੇ ਵੀ ਆਉਣਾ ਹਾਂਗਕਾਂਗ ਤੋਂ ਤੇ ਭਰਾ ਨੇ ਵੀ ਆਉਣਾ ਤੇ ਉਹਨਾਂ ਦੀ ਸੇਵਾ ਵਾਸਤੇ ਥੋੜ੍ਹਾ ਬਹੁਤਾ ਸਮਾਨ ਲੈ ਕੇ ਆਏ ਆ ਤੇ ਜਾ ਕੇ ਹਾਜ਼ਰੀ ਲਾਉਂਦੇ। ਹਾਲੇ ਮੈਂ ਇਸ਼ਨਾਨ ਨਹੀਂ ਕੀਤਾ, ਦੇਖਿਆ ਹਾਲੇ ਤਿਆਰੀਆਂ ਚੱਲ ਰਹੀਆਂ, ਦਿਖਾਉਂਦਾ ਤੁਹਾਨੂੰ। ਅਨਾਉਂਸਮੈਂਟ ਕਰਨ ਲੱਗ ਨੇਤਰ ਬਾਈ, ਅਨਾਉਂਸਮੈਂਟ ਸੁਣਦੇ ਬਾਈ ਕਿਆ ਕਰਦਾ। ਲਓ ਜੀ, ਅਨਾਉਂਸਮੈਂਟ ਹੋ ਗਈ।
ਤਾਂ ਸਾਰਿਆਂ ਨੇ ਆਪਣੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਆਪਣੇ ਆਪ ਹੀ ਪਹੁੰਚ ਜਾਣਾ, ਕਿਤੇ ਬਾਅਦ ਵਿੱਚ ਕਹੋ ਮੈਨੂੰ ਨਹੀਂ ਕਿਹਾ, ਫਲਾਣੇ ਨੂੰ ਨਹੀਂ ਕਿਹਾ, ਢਿਮਕੇ ਨੂੰ ਨਹੀਂ ਕਿਹਾ।
ਮੈਂ ਵੀ ਆ ਗਿਆ ਬਾਈ।
ਆਪਾਂ ਭਾਈ ਕਿਸੇ ਨੂੰ ਕੋਈ ਏਦਾਂ ਦਾ ਸੁਨੇਹਾ ਨਹੀਂ ਲਾਇਆ ਸਪੈਸ਼ਲੀ। ਤਾਂ ਹਰ ਸਾਲ ਦੀ ਤਰ੍ਹਾਂ ਭਾਈ ਸਾਰਿਆਂ ਨੇ ਆਪਣੇ ਆਪ ਹੀ ਭਾਈ ਬੀਬੀਆਂ ਭੈਣਾਂ ਨੇ, ਬੱਚਿਆਂ ਦੇ ਪਰਫਾਰਮੈਂਸ ਵੀ ਹੋਣੇ ਨੇ।
ਚਲੋ ਬਈ।
ਬੱਚਿਆਂ ਦੀ ਪੇਂਟਿੰਗ ਦੇ ਮੁਕਾਬਲੇ ਵੀ ਹੋਣੇ ਨੇ।
ਅਨਾਉਂਸਮੈਂਟ ਹੋ ਗਈ ਤੇ ਧਾਰਮਿਕ ਗਾਣਾ ਚੱਲ ਪਿਆ ਤੇ ਚੱਲਦੇ ਹੁਣ ਨੇਤਰ ਬਾਈ ਕੋਲ, ਦੇਖਦੇ ਜਾ ਕੇ ਲਵਾਈਏ ਹਾਜ਼ਰੀਆਂ ਜਾ ਕੇ ਫਿਰ। ਹਫ਼ਤੇ 2-2.5 ਘੰਟੇ ਤੱਕ ਪ੍ਰੋਗਰਾਮ ਸ਼ੁਰੂ ਹੋਣਾ। ਲਓ ਜੀ, ਤਿਆਰੀਆਂ। ਮੈਡਮ ਜੀ, ਪਕੌੜੇ ਗਰਮਾ ਗਰਮ ਤੁਹਾਡੇ ਵਾਸਤੇ ਲਿਆਂਦੇ ਅੱਜ। ਹਾਲੇ ਤਾਂ ਚਾਹ ਨੂੰ ਟਾਈਮ ਘੰਟਾ ਡੇਢ ਘੰਟੇ ਤੱਕ ਚੱਲਣਾ ਲੰਗਰ ਹਾਲੇ। ਗਰਮਾ ਗਰਮ ਪਕੌੜੇ ਲਿਆਂਦੇ ਤੁਹਾਡੇ ਵਾਸਤੇ।
ਮੈਂ ਤਾਂ ਰੋਟੀ ਵੀ ਖਾ ਲਈ ਤੀ।
ਫਿਰ ਕੀ ਹੋ ਗਿਆ, ਗਰਮਾ ਗਰਮ ਖਾਓ। ਹਲੋ।
ਤੁਸੀਂ ਰੋਟੀ ਨੂੰ ਰਹਿੰਦੇ ਆ।
ਮੈਂ ਤਾਂ ਨਹੀਂ ਖਾਂਦਾ ਰੋਟੀ ਹੁਣ। ਲਓ ਵੀ, ਬੜੀ ਮਾਤਾ ਆ ਗਈ। ਗਰਮਾ ਗਰਮ ਪਕੌੜੇ ਖਾ ਰਹੇ ਅਸੀਂ।
ਪਕੌੜੇ ਖਾ ਤਾਂ
ਗਰਮਾ ਗਰਮ ਪਕੌੜੇ ਚੱਕੋ ਜੀ, ਖਾਓ ਖਾਓ।
ਹੋਰ ਬਣਾਉਂਦਾ।
ਲਾਈਵ ਪ੍ਰਸਾਰਣ ਚੱਲ ਪਿਆ ਪ੍ਰੋਗਰਾਮ ਦਾ ਤੇ ਮੈਂ ਵੀ ਤਿਆਰ ਹੋ ਗਿਆ ਤੇ ਹੁਣ ਲਵਾਈਏ ਹਾਜ਼ਰੀਆਂ ਜਾ ਕੇ, ਦੇਖੀਏ ਕਿਹੜੇ ਕਿਹੜੇ ਬੰਦੇ ਆਏ ਆ। ਭਰਾ ਹਾਲੇ ਪਹੁੰਚਿਆ ਨਹੀਂ ਹੈਗਾ। ਲਓ ਵੀ, ਸਾਡਾ ਮੁੰਡਾ ਆ ਗਿਆ ਕਰਨ। ਕਰਨ ਦਾ ਪਰਫਾਰਮੈਂਸ ਅੱਜ ਲੈਣੀ ਆ। ਲੈ ਵੀ ਸਾਡੇ ਦਾ ਇੱਥੇ ਪਹਿਲੇ ਕਰਤੱਵ ਦਿਖਾ ਦੇਣੇ। ਇੱਧਰ ਪਕੌੜਿਆਂ ਦਾ ਲੰਗਰ ਲੱਗਿਆ ਹੋਇਆ, ਹਲਵਾਈ ਸਾਹਿਬ ਲੱਗੇ ਹੋਏ ਨੇ। ਕੱਢ ਗਰਮ ਗਰਮ। ਇੱਧਰ ਜਲੇਬੀਆਂ ਦਾ ਲੰਗਰ ਚੱਲਦਾ ਜੀ, ਗਰਮਾ ਗਰਮ ਜਲੇਬੀਆਂ ਨਿਕਲ ਰਹੀਆਂ ਇੱਧਰ। ਪਕੌੜੇ ਤੇਰੇ ਬਹੁਤ ਸਵਾਦ ਆ ਬਾਈ। ਜੱਗਾ ਜੀ ਖੜੇ ਨੇ।
ਜੱਗੇ ਨੂੰ ਆਫਰ ਆ ਵੀ ਜਿੰਨੀ ਤਵਾਈ ਕਰਨੀ ਕਰ ਲੈ ਅੱਜ।
ਇੱਧਰ ਜੱਗੇ ਦਾ ਡੈਡੀ, ਇੱਧਰ ਰਮਨਾ, ਉੱਧਰ ਸਾਡਾ ਚਾਚਾ ਆ ਗਿਆ।
ਚੁੱਪ ਆ ਕੇ ਦੇਖ।
ਮਲਕੀਤ ਬਾਈ।
ਆਫਰ ਇਹਨੂੰ ਜਲੇਬੀ ਖਾ, ਪਕੌੜੇ ਖਾ, ਆਫਰ ਅੱਜ।
ਅੱਜ ਤੁਸੀਂ ਇੱਕ ਫਰੇਮ 'ਚ ਦੇਖੋ ਮੇਰੇ ਪਿੰਡ ਦੇ ਸਾਰੇ ਯੂਟਿਊਬਰ।
ਹਾਂ।
ਸਾਰੇ ਜਾਣੇ ਆਪਣੇ ਹੋਏ ਹੋਏ।
ਵਧੀਆ ਬਾਈ।
ਬਹੁਤ ਸਵਾਦ ਬਣੇ। ਪਕੌੜੇ ਇੱਕ ਨੰਬਰ ਬਣੇ, ਬਹੁਤ ਸਵਾਦ ਬਣੇ ਹੋਏ ਆ।
ਹਲਵਾਈ ਵਧੀਆ ਬਾਈ।
ਇੱਕ ਨੰਬਰ ਹਲਵਾਈ ਆ।
ਇੱਕ ਨੰਬਰ ਹਲਵਾਈ ਹੈ।
ਜਲੇਬੀ ਬਹੁਤ ਵਧੀਆ, ਪਕੌੜਾ ਵੀ ਬਹੁਤ ਵਧੀਆ।
ਦੋਹੇ ਚੀਜ਼ਾਂ ਵਧੀਆ ਆ। ਬਾਬਾ ਵੀ ਆ ਗਿਆ ਉੱਧਰ।
ਬਾਬਾ ਟੈਸਟ ਕਰਾ ਕੇ ਆਇਆ।
ਹੈਂ?
ਟੈਸਟ ਕਰਾ ਕੇ ਆਇਆ ਬਾਬਾ।
ਆਇਆ ਲੰਬੜਦਾਰ ਆਇਆ ਰਾਤ ਫਿਰ ਕਾ 10 ਵਜੇ, ਹੁਣ ਤੱਕ 12 ਵਜੇ ਆ ਗਿਆ।
ਪ੍ਰੋਗਰਾਮ ਤੇ ਲਈ ਆ।
ਬਹੁਤ ਟਾਈਮ ਪਕੌੜੇ ਖਾ ਗਏ। ਇਹਦਾ ਪ੍ਰੋਗਰਾਮ ਚੱਲਦਾ।
ਉਰੇ ਆ ਸਪੀਕਰ ਦਾ ਕੋਈ ਸੁਣਦਾ।
ਸਪੀਕਰ ਤਾਂ ਸੁਣਿਆ ਹੀ ਨਹੀਂ, ਹਵਾ ਇੱਧਰ ਚੱਲਦੀ ਆ।
ਮੈਂ ਜੱਗੇ ਨੂੰ ਪੁੱਛਿਆ ਨਾ, ਮੈਂ ਬੋਲ ਪਖੂ ਆਈ ਕੰਮ ਹਲੇ। ਆਈ ਜਾ ਰਹੇ ਸਾਰੇ ਜਣੇ। ਠੰਡ ਕਰਕੇ ਲੇਟ ਆਉਂਦੀ। ਮੈਂ ਚਾਹ ਪਾ ਕੇ ਦੀ ਬਾਈ। ਆ ਮਿੱਠਾ ਆ ਗਿਆ।
ਜਲੇਬੀ, ਜਲੇਬੀ।
ਥੱਲੇ ਦੋ ਆ।
ਨਹੀਂ, ਥੱਲੇ ਗਰਮ ਹੈ, ਥੱਲੇ ਹੱਥ ਆਉਣਾ।
ਥੱਲੇ ਦੋ ਆ, ਕਹਿੰਦਾ ਮੈਂ ਆਪ ਆ ਦੇਖ, ਆ ਦੇਖ, ਇਹ ਨਹੀਂ ਦੋ
ਆਏ
ਜੋੜਾ ਲਿਆ।
ਜੋੜਾ ਦਾ ਮੈਂ ਤਾਂ ਹੀ ਰੱਖਦਾ ਤਾ। ਇਹ ਇੱਕ ਨਹੀਂ ਤੋੜ ਲਈ ਹੋਣੀ, ਜੋੜੇ ਨੂੰ ਖਿੱਚਦਾ ਤਾ।
ਆਏ ਪਈਆਂ, ਇਹਦੇ ਥੱਲੇ ਤਾਂ ਇੱਕ ਹੀ ਹੈ।
ਨਾ, ਨਾ, ਗੱਲ ਗਲਤ ਹੈ।
ਜਾਦੂ ਮਾਰ ਕੇ ਤੋੜਤੀ ਹੈ। ਜਾਦੂ ਮਾਰਿਆ।
ਜਾਦੂ ਮਾਰਿਆ ਬਾਈ।
ਤੂੰ ਥੱਲੇ ਤੇ ਕੱਢਣ ਲੱਗਾ ਵੀ ਗਰਮ ਹੁੰਦੀ ਹੈ।
ਡਬਲ ਲੈਣੀ ਸੀ ਬਾਈ ਨੇ।
ਮੈਂ ਦੇਖ ਲਿਆ ਵੀ ਆਪ ਨੂੰ ਦੋ ਲੈ ਕੇ ਆਇਆ ਇਹ।
ਹਾਂ। ਹਾਂ, ਕਾਲੂ ਤੇ ਖਾਣਾ। ਵਾਹ ਜੀ ਵਾਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆ ਜਾ।
ਹਾਂ ਬਾਈ।
ਹਾਂਜੀ।
ਲੋ, ਸਾਡਾ ਚਾਚਾ ਵੀ ਆ ਗਿਆ ਹਾਂਗਕਾਂਗ ਤੇ ਮੇਲਾ ਦੇਖਣ।
ਹਾਂਜੀ, ਹੁਣ ਰੀਤ ਤੇ ਮਹਿਕ, ਇਹਨਾਂ ਨੇ ਵੀ ਨੱਚਣਾ ਜੀ।
ਮਾਸੜ ਦਾ ਪਛਾਣ ਨਹੀਂ ਹੁੰਦਾ।
ਸੋ ਸਾਊਂਡ ਵਾਲੇ ਵੀਰ ਜੀ ਵੀ ਇੱਕ ਵਾਰੀ ਤਾੜੀਆਂ ਮਾਰ ਦਿਓ, ਉਹ ਵੀ
ਮਾਸੜ ਮੇਰਾ ਭਤੀਜਾ।
ਮਾਸੜ ਉਹ ਨਾਂ ਪੈ ਗਿਆ ਹੁਣ। ਨਾਂ ਹੈ ਇਹ ਮਾਸੜ।
ਇੰਟਰਨੈਸ਼ਨਲ ਮਾਸੜ।
ਹਾਂ।
ਲੈ ਬਈ।
ਆਪ ਕਿੱਥੋਂ ਲਿਆਂਦੀ ਆ?
ਮੁਲਤਾਨ ਤੋਂ।
ਚਾਚਾ ਜੀ, ਉਹ ਵੀ ਸਾਡੇ ਵਿਚਕਾਰ ਪਹੁੰਚੇ ਨੇ। ਤਹਿ ਦਿਲੋਂ ਧੰਨਵਾਦ ਹੈ, ਸ਼ੁਕਰੀਆ, ਬੜੀ ਮਿਹਰਬਾਨੀ ਹੈ। ਉਹ ਵੀ ਸਟੇਜ ਦੇ ਕੋਲ ਆ ਕੇ ਬਿਰਾਜਮਾਨ ਹੋ ਜਾਣ। ਕੁਲਦੀਪ ਸਿੰਘ ਭੈਣੀ, ਸੁਲੱਖਣ ਸਿੰਘ ਭੈਣੀ, ਇਹ ਵੀ ਵਿਚਕਾਰ।
ਪੂਰਾ ਸਰਜੀਤ ਦਾ ਵਿਆਹ ਕੀਤਾ, ਉੱਤੇ ਭੰਗੜਾ ਪਾਉਂਦਾ ਮਾਮਾ ਗਿਆ ਹੋਇਆ।
ਬਾਬਾ ਵੀ ਆ ਗਿਆ ਉਧਰ। ਆ ਜਾਓ ਬਾਬਾ ਜੀ, ਆਓ ਬਾਬਾ ਜੀ, ਤੁਹਾਡੇ ਦਰਸ਼ਨ ਮਹਿੰਗੇ ਹੋਏ ਪਏ ਆ। ਹਾਂ, ਠੀਕ ਠਾਕ। ਤੇਰੇ ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ।
ਮੈਨੂੰ ਕਿਹਾ ਭਾਈ, ਮੈਂ ਤਾਂ
ਹਾਂ, ਤੂੰ ਆਹ ਲਾਉਂਦਾ ਸੀ ਆ ਬੋਲਰ।
ਬਾਪੂ ਕਿੱਥਾ ਕੱਟੀ ਗਈ?
ਲਿਆ ਛੇਤੀ ਲਿਆ ਜਗੜ, ਛੇਤੀ ਚੱਕ ਲੈ, ਛੇਤੀ ਆ, ਬੰਦਾ ਖੜਾਇਆ ਮਸੀ ਮੈਂ। ਪਹਿਲਾਂ ਬਾਈ ਵੀ ਨਹੀਂ, ਪਹਿਲਾਂ ਉਹ ਲਿਆ।
ਮੈਂ ਸੂਰ ਫੜ ਲਿਆ ਤਾਂ ਬਚਾ।
ਲੈ।
ਛੇ ਸੂਰ ਤੇ ਫਾਲੇ ਛਡਾਇਆ ਮਸੀ।
ਗੁੱਡੀਆਂ ਘਵਾਤੀਆਂ, ਸੂਰ ਇੰਨੇ ਕੁ ਬਚੇ ਨੇ।
ਲਿਆ ਵੀ ਲਿਆ ਜਾ। 200 ਰੁਪਏ ਮੰਗਦਾ ਉਹ, 200 ਰੁਪਏ ਮੰਗਦਾ ਉਹ, ਤੂੰ ਦੇ ਆ। ਸਾਰੇ ਕੰਮ ਬਾਪੂ ਦੇ ਕਰਾਉਂਗਾ। ਉਹ ਬੰਦਾ ਫੜਿਆ ਇੱਕ ਮੈਂ, ਜਿੱਪ ਲੱਗਣੀ ਤੇ ਇਹਨੂੰ। ਲੈ ਭਾਈ, ਜੱਟ ਦਾ ਮੁਕਾਬਲਾ ਗਾਣਾ ਵੀ ਲੱਗ ਗਿਆ ਉਧਰ।
ਬਾਈ, ਇੰਨਾ ਕਸੂਰ ਤਾਂ।
ਹਾਂ।
ਮਾਰੀਆਂ ਗੁੱਡੀਆਂ 6 ਸੂਰ ਤੇ ਬਚੇ।
ਅੱਛਾ।
ਪਰ ਗੁੱਡੀਆਂ ਘਮਾਤੀਆਂ।
ਲੈ ਭਾਈ, ਜਿੱਪ ਤੇਰੇ ਜਿੱਪ ਪੈ ਚੱਲੀ ਭਾਈ ਹੁਣ। ਲੈ ਭਾਈ, ਚੱਕ ਦੇ ਫੱਟੇ। ਟਾਈਮ ਨਾਲ ਆ ਗਿਆ ਤੂੰ ਵੀ। ਲੈ ਵੀ ਨਿੰਮੇ ਮਾਰ ਚੱਕ।
ਆ ਲਾਤਾ ਤੇ ਤੁੱਕੀ ਉੱਪਰ।
ਇੱਥੇ ਤੱਕ ਲਾਣੀ ਦਾ।
ਨਹੀਂ, ਜੇ ਲੱਗ ਗਈ ਤਾਂ ਬਾਹਰ ਨਿਕਲ ਜੇ ਕਰੇ, ਉੱਪਰ ਕੋਈ ਦੱਬ, ਉਹ ਚੀਜ਼ ਹੀ ਦੱਬ ਦੇ ਕੋਈ, ਕਿਤੇ ਬਾਹਰ ਨਹੀਂ ਨਿਕਲ ਆਵੇ।
ਵਾਲੇ ਗਿੱਲੀ ਰਗਾਂ ਚ ਖੰਡੇ ਦੀ ਬੋਲ, ਪੰਜ ਕਕਾਰਾਂ ਦਾ ਸ਼ਸਤਰ ਕੋਲ, ਪਵਨ ਤੇ ਆਉਂਦੀ ਨਾ ਸਿਰੇ ਕਲੋਲ, ਦਿੰਦਾ ਵਜੀਰਾ ਤੇ ਹੱਲਾ ਬੋਲ।
ਗੱਭਰੂ ਬਣ ਕੇ ਤੇਰੇ ਅੱਖਾਂ ਕੁੜੀਓ, ਯਾਰੀ ਨੂੰ ਲੁਕੋ ਕੇ ਮੈਂ ਤਾਂ ਰੱਖਾਂ ਕੁੜੀਓ। ਗੱਭਰੂ ਬਣ ਕੇ ਤੇਰੇ ਅੱਖਾਂ ਕੁੜੀਓ।
ਲੈ ਭਾਈ, ਇਹ ਬੰਦੇ ਨੂੰ ਮਿਲ ਲਈਏ। ਸਤਿ ਸ੍ਰੀ ਅਕਾਲ ਜੀ, ਕਿਵੇਂ?
ਸਤਿ ਸ੍ਰੀ ਅਕਾਲ ਜੀ।
ਹੈਂ, ਬੜੀ ਸਤਿ ਸ੍ਰੀ ਅਕਾਲ ਬੁਲਾਉਣ ਲੱਗਿਆ ਅੱਜ ਇਹ। ਕੈੜਾ ਕੈੜਾ ਥੋੜਾ ਜਿਹਾ। ਫੌਜੀ ਬਾਈ ਜੀ। ਹੋਰ ਜੀ ਭਾਜੀ, ਕੋਈ ਸੇਵਾ ਪਾਣੀ, ਪਕੌੜੇ? ਹਾਂ, ਜਲੇਬੀਆਂ।
ਜਲੇਬੀਆਂ। ਪਾਨਿਆਂ ਕੋ ਤੱਤੇ ਦਿੱਤੀਆਂ ਜਲੇਬੀਆਂ।
ਟੱਟੇ ਟੱਟੇ ਜਲੇਬੀਆਂ, ਟੱਟੇ ਟੱਟੇ ਖਾ ਲਓ। ਲਓ ਜੀ, ਚਾਚੇ ਹੁਣੀ ਭਾਈ ਹੁਣ ਪਕੌੜੇ ਖਾ ਰਹੇ ਨੇ ਤੇ ਭਰਾ ਆ ਗਿਆ ਉੱਧਰ, ਪਕੌੜੇ ਚੱਲ ਰਹੇ ਆ ਪੂਰੇ ਜੋਰਾਂ ਪਰ। ਠੰਡ ਲੱਗੀ ਇੱਥੇ ਆ ਕੇ?
ਉਹ ਸੁਣਾਓ, ਠੰਡ ਨਾਲ ਤਾਂ ਬੁਰਾ ਹਾਲ ਖਰਾਬ ਆ।
ਹਾਂ, ਉੱਥੇ ਠੰਡ ਘੱਟ ਆ ਨਾ, ਉੱਥੇ ਨਾਰਮਲ ਰਹਿੰਦਾ।
ਆਹ ਨਾਰਮਲ।
ਮੈਂ ਵੀ ਪੁੱਛਿਆ ਚਾਚੇ ਨੂੰ, ਮੈਂ ਕਿਹਾ ਉਰੇ ਠੰਡ ਦਾ ਪਤਾ ਲੱਗਿਆ?
ਹਾਂ।
ਕਹਿੰਦਾ ਲੱਗਿਆ ਤਾਂ ਹੈ, ਥੋੜਾ ਹੈ, ਠੰਡ ਤਾਂ ਹੈਗੀ ਆ।
ਕਿਹੜਾ ਕੱਟੂ?
ਉੱਪਰ ਕਰਨ ਦਾ।
ਨਹੀਂ, ਕਰਨ ਕੁੱਟੂਗਾ।
ਠੰਡ ਆ ਨਾ ਵੀ ਠੰਡ ਆ।
ਨਿਆਣੇ ਆਏ ਕਰਨ ਵਾਲਾ। ਕਰਨ ਓਏ, ਉਹ ਕਰਨ, ਉਹ ਕਰਨ ਉਰੇ ਆ। ਤੇਰਾ ਕੱਟੂ ਕੁੱਟੂ ਚੱਕ ਲੈ ਜਾਣਾ ਇਹਨਾਂ ਨੇ।
ਇੱਧਰ ਕਰਨ, ਇੱਧਰ ਸਤਿ ਸ੍ਰੀ ਅਕਾਲ ਕੌਣ ਬੁਲਾਊ?
ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਸ ਬਸ ਬਸ, ਬਹੁਤ ਜ਼ਿਆਦਾ ਹੋ ਗਏ। ਲਓ ਜੀ, ਪਾਪਾ ਜੀ ਆ ਗਏ ਨੇ ਉੱਧਰ। ਇਹ ਨਾ ਜੱਫੀਆਂ ਪੈ ਗਈਆਂ।
ਨਹੀਂ ਹਾਂ, ਚੌਥੀ ਝੱਟ ਹੈ।
ਚੌਥੀ ਝੱਟ ਹੈ। ਥੋੜੇ ਖਾਓ।
ਪੱਕਾ ਪੱਕਾ ਪੱਕਾ।
ਹਾਂ, ਵੀ ਪੁੱਛ ਲਵੇ ਵਾ ਨਾ। ਮੈਂ ਆਪੇ ਲਿਆ ਦੂੰਗੀ ਆਪਣੇ ਘਰ ਸੇ, ਮੈਂ ਲੈ ਕੇ ਆਉਂਗੀ।
ਚਾਚਾ ਕਹਿੰਦਾ ਕਾਲੇ ਦੀ ਰੇਟ ਬਣਾਉਣੀ ਆ। ਆ ਜਾ ਬਾਈ ਨੂੰ ਵੀ ਕਰ ਲਓ ਸੈੱਟ। ਆ ਜਾ, ਆ ਜਾ, ਆ ਜਾ, ਪਕੌੜੇ ਖਾ।
ਆਜੋ ਕੁਲਵੰਤ ਸਿੰਘ ਜੀ, ਆਜੋ ਤੁਸੀਂ ਵੀ ਉੱਪਰ ਨੂੰ। ਪ੍ਰਧਾਨ ਸਾਹਿਬ ਬਲਾਕ ਦੇ ਜੀ ਵੀ ਕਿਤੇ ਗੁੱਸਾ। ਆਪਾਂ ਬਹੁਤਾ ਸਮਾਂ ਨਹੀਂ ਖਰਾਬ ਕਰਨਾ, 10 ਮਿੰਟ ਇਹਨਾਂ ਨੇ ਕਹੇ ਤੇ 10 ਮਿੰਟ ਤੱਕ।
ਸਾਡੇ ਚਾਚੇ ਨੇ ਸਨਮਾਨ ਕਰਤਾ।
ਵਾਹਿਗੁਰੂ। ਹਾਂ, ਲੋਈ ਦੇ ਦਿਓ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬਹੁਤ ਬਹੁਤ। ਉਹ ਤੁਸੀਂ ਲੋਹੜੀ ਵਾਲੇ ਲਿਫਾਫੇ ਦਿੱਤੇ ਹੀ ਨਹੀਂ ਕੁੜੀਆਂ ਨੂੰ ਵਿਚਾਰੀਆਂ ਨੂੰ। ਦੇ ਦਿੱਤੇ ਤਾਂ? ਚਲੋ ਠੀਕ ਹੈ ਜੀ। ਨੋਟ ਕਰ ਲਓ ਗੱਲ ਨੂੰ, ਇਹ ਆਪਣੇ ਬੱਚਿਆਂ ਨੂੰ ਅੱਗੇ ਵਧ। ਕੰਪੀਟੀਸ਼ਨ ਦਾ ਨੈਕਸਟ ਪਾਰਟ ਸ਼ੁਰੂ ਹੋ ਗਿਆ। ਹਾਂ।
ਧੰਨਵਾਦ ਹੋਵੇਗਾ ਤੁਹਾਡਾ ਸਾਰਿਆਂ ਦਾ। ਤੇ ਪ੍ਰਿੰਸੀਪਲ ਮੈਡਮ ਨੇ ਭਾਈ ਹੁਣ
ਘਰ ਦੇਖਦੇ ਮਾਰ ਕੋਈ ਨਹੀਂ, ਪਹਿਲਾਂ ਦੇਖ ਲਓ, ਕਰ ਲਓ ਟਾਈਮ, ਜਾਣ ਵੇਲੇ ਮਾਰ ਲਓ।
ਤਿੰਨ ਬੀਬੀਆਂ ਨੂੰ ਇਨਾਮ ਦੇਣੇ ਨੇ ਤੇ ਤਿੰਨ ਬੱਚਿਆਂ ਦੇ ਇਨਾਮ ਦੇਣੇ ਤੇ ਉਹਨਾਂ ਨੂੰ ਵੀ ਸਨਮਾਨ ਕਰ ਦੇਣਾ। ਆਪਾਂ ਚੜੀ ਦੀ ਉਹਨੂੰ ਹਾਂ, ਆਹ ਸੁਰਾਲੇ ਵਿੱਚ ਹਾਂ ਕਰਾ ਦੇ ਮਾੜਾ ਜਿਹਾ ਧੁੱਪ। ਤੈਂ ਧੁੱਪ ਨਹੀਂ ਚੜਾਈ, ਅੱਜ ਰਾਗ ਨਹੀਂ ਲਾਇਆ ਬਾਪੂ ਕੋਈ।
ਲਓ ਭਾਈ, US ਵਾਲੇ ਭਾਈ ਘਰ ਆ ਗਏ ਨੇ ਤੇ ਸਾਰੇ ਭਰਾ ਇਕੱਠੇ ਬੈਠ ਗਏ। ਇਧਰ ਕਾਲਾ ਬਲੌਗਰ ਵੀ, ਉਧਰ ਭਾਈ ਪਿੱਛੇ
ਕਾਲਾ ਦਬ ਰਿਹਾ।
ਕਾਲਾ ਦਬ ਗਿਆ ਕਾਲਾ। ਚਲੋ ਭਾਈ ਹਾਂ ਹਾਂ, ਗਾਣਾ ਹੀ ਖਤਮ ਹੋ ਗਿਆ। ਹੋਰ ਠੀਕ ਠਾਕ?
ਪਾਣੀ ਪਿਲਾ ਦਿਓ, ਬਹੁਤ ਬੁਰਾ ਹਾਲ ਹੋ ਗਿਆ।
ਜੈਸਮੀਨ ਕਹਿੰਦੀ, ਵੀਰੇ ਮੇਰੀ ਦਾਦੀ ਨੇ ਬਹੁਤ ਨੱਚਣਾ। ਦਾਦੀ।
ਉਹ ਦੱਲੀ ਆ ਗਿਆ, ਦੱਲੀ।
ਦਿੱਲੀ ਆ ਗਿਆ, ਦਿੱਲੀ ਆ ਗਿਆ, ਤੂੰ ਆ ਜਾ।
ਉਹ ਦੱਲੀ ਆ ਜਾ, ਦੱਲੀ। ਉਹ ਦੱਲੀ, ਤੈਨੂੰ ਅਮਰੀਕਾ ਤੋਂ ਤੈਨੂੰ ਬੰਦੇ ਮਿਲਣ ਆਏ ਆ।
ਬਾਈ ਦੇ ਮਿਲਣ ਆਏ ਨੇ।
ਤੈਨੂੰ USA ਦਾ ਬੰਦਾ ਮਿਲਣ ਆਇਆ ਇੰਨੀ ਦੂਰ ਤੇ, ਤੈਨੂੰ ਬੰਦਾ ਮਿਲਣ ਆਇਆ ਇੰਨੀ ਦੂਰ ਤੇ। ਚਲੋ ਬੈਠੋ ਅੰਦਰ, ਬਹਿ ਜਾ।
ਜ਼ੋਰ ਲਾ ਰਿਹਾ ਮੈਂ। ਮੈਂ ਕਹਿੰਦਾ ਤੂੰ ਆਪਣਾ ਪਾਸਪੋਰਟ ਬਣਾ ਦੇ।
ਘੋੜੇ ਪਰ ਚੜ ਗਿਆ ਸੀ।
ਹਾਂ, ਚਲੋ ਅੰਦਰ ਬੈਠੋ, ਬਿਠਾ ਲੈ, ਲੈ ਚੱਲ ਅੰਦਰ।
ਤਿਆਰ ਕਰਾ ਲਾ ਆਪਣਾ।
ਲਓ ਭਾਈ, ਮਸੀਂ ਬੰਦਾ ਫੜ ਕੇ ਲਿਆਂਦਾ। ਇਹ ਸਾਡਾ, ਇਹ ਬੰਦਾ ਬੈਚਲਰ ਹੈ ਜੀ ਸਾਡਾ। ਤੂੰ ਪਿਆਜ਼ ਲਾਈ ਜਾ ਉੱਧਰ, ਬੰਦੇ ਬਾਹਰ ਦੇ ਮੁਲਕ ਦੇ ਮਿਲਣ ਆਏ। ਇੱਥੇ ਹੀ ਰੱਖਿਆ ਇਹਨੂੰ, ਆ ਮਾੜਾ ਜਾਣਾ ਪੈਣਾ। ਉਹ ਬੰਦੇ, ਉਹ ਕੁਛ ਨਹੀਂ, ਇੱਦਾਂ ਹੀ ਆ ਜਾ, ਬੰਦੇ ਮਿਲਣ ਆਏ ਆ, ਛੇਤੀ ਆ ਜਾ, ਆ ਜਾ, ਬੰਦੇ ਮਿਲਣ ਆਏ ਬਾਹਰ ਤੇ। ਤੂੰ ਫੋਨ ਬੰਦ ਕਰੀ ਬੈਠਾ।
ਉਹ ਮੇਰਾ ਫੋਨ ਬਾਈ ਉਹ।
ਆ ਗਿਆ, ਆ ਗਿਆ, ਆ ਗਿਆ, ਲੈ। ਆਏ ਗਏ ਤੇ ਲੈ।
ਹਾਂ, ਤੂੰ ਤਾਂ ਯਾਰ ਚੰਗਾ ਬੰਦਾ ਆ, ਤੇਰੇ ਪਿੰਡ ਆਇਆ, ਤੂੰ ਨਿਕਲਦਾ ਹੀ ਨਹੀਂ ਹੈ।
ਇਹ ਫੋਨ ਅੱਜ ਇਹਨੇ ਫੋਨ ਬੰਦ ਕਰੀ ਪਿਆ, ਅੱਜ ਇਹ ਫੋਨ ਬੰਦ ਕਰਿਆ ਹੋਇਆ।
ਨਹੀਂ ਬਾਈ, ਕਰੋਨਾ ਦਿੱਤਾ ਹੋਇਆ।
ਅੱਛਾ।
ਤੇਰੇ ਨਾਲ ਪੈਗ ਲਾਉਣ ਨੂੰ ਅੱਧਾ ਕਰ ਹੁਣ ਸਾਡੇ ਨਾਲ ਲੈ ਕੇ।
ਲਾਉਣਾ ਹੁਣ ਲੈ ਕੇ ਆਉਂ, ਹੁਣ ਮੈਂ ਲੈ ਕੇ ਹੁਣ ਲੈ ਕੇ ਜਾਣਾ, ਪੈਗ ਲਾਉਂਗਾ।
ਹਾਂ, ਹੁਣ?
ਨਾ, ਹੁਣ ਲਵਾਉਂਗਾ ਪੈਗ।
ਨਹੀਂ ਬਾਈ।
ਆ ਲੈ ਲੈ, ਮੈਂ ਕੁਝ ਨਹੀਂ।
ਆ ਜਾ।
ਜਿੱਦਣ ਆਇਆ ਫਿਰ ਨਾਲ ਪਿੰਡ ਆ ਜਿਓ ਨਾਲੇ।
ਲਾਸਟ ਟਾਈਮ ਫੋਟੋ ਹੋਣ ਲੱਗੀ ਹੁਣ।
ਇਹ ਪਹਿਲਾਂ ਫੋਟੋ ਹੈ, ਇਹ ਸਿਰਫ ਫੋਟੋ ਹੈ ਭਾਜੀ, ਵੀਡੀਓ ਨਹੀਂ ਹੈ, ਠੀਕ ਹੈ।
ਚੱਲ ਬਸ ਪੁੱਤ, ਬਸ। ਵੀ ਮੈਂ ਚਲਾਵਾਂ, ਤੂੰ ਚਲਾਊਂਗਾ?
ਅੱਛਾ।
ਓਏ, ਦੂਰ ਆ।
ਮੈਂ ਤਾਂ ਸੈੱਟ ਹੋ ਗਿਆ।
ਦੂਰ ਆ ਪੁੱਤ, ਦੂਰ ਆ। ਨਾ, ਦੂਰ, ਦੂਰ, ਦੂਰ ਆ। ਓ ਦੂਰ ਆ।
ਇਹਨੂੰ ਮਿਲ ਲੈ।
ਰਹਿਣ ਦੇ, ਇਹਦੇ ਕੱਪੜੇ ਲਿਬੜਦੇ ਨੇ, ਰਹਿਣ ਦੇ। ਇੱਧਰ ਆ, ਇੱਧਰ ਆ, ਇੱਧਰ ਆ।
ਓ ਨਾ, ਨਾ, ਯਾਰ, ਉਹ ਬੈਠੋ ਯਾਰ, ਇਹ ਦੇਖ।
ਉਹ ਨਹੀਂ।
ਇਹ ਜੱਟ ਹੈ।
ਲਓ ਜੀ, ਦੂਜੀ ਸਵੇਰ ਹੋ ਗਈ ਤੇ ਲੋਹੜੀ ਵਾਲੇ ਆ ਰਹੇ ਨੇ ਮੰਗਣ ਵਾਸਤੇ। ਤਾਂ ਐਂ ਬਾਜ਼ਾਰ ਜਿੱਦਾਂ। ਅੰਦਰ ਆ ਜਾਓ। ਹਾਂ। ਆ ਜਾਓ, ਆ ਜਾਓ। ਮੂਸੇਵਾਲਾ ਲਾਓ ਕੋਈ ਯਾਰ, ਸਿੱਧੂ ਮੂਸੇਵਾਲਾ ਲਾਓ ਕੋਈ, ਸਿੱਧੂ ਮੂਸੇਵਾਲਾ ਲਾ। ਅੱਜ ਦਿਨ ਦੇ ਵਿੱਚ ਬਹੁਤ ਬੰਦੇ ਲੋਹੜੀ ਮੰਗਣ ਆਏ ਤੇ ਟੀਂ ਪੈ ਹੁੰਦੀ ਓ ਰਹੀ। ਤੇ ਹੁਣ ਸ਼ਾਮ ਨੂੰ ਪਿੰਡ ਵਾਲੇ ਬੱਚੇ ਇਕੱਠੇ ਹੋ ਕੇ ਆਉਣਗੇ, ਉਹ ਵੀ ਦਿਖਾਊਂਗਾ। ਤੇ ਹੁਣ ਸਾਡੇ ਘਰਦਿਆਂ ਨੇ ਤਾਂ ਲੋਹੜੀ ਬਾਲਤੀ ਹੈ ਤੇ ਇੱਧਰ ਸਾਡੇ ਕਨੀ ਤਿਲ ਪਾਉਂਦੇ ਹੁੰਦੇ ਉਹਦੇ ਵਿੱਚ, ਅੱਗ 'ਚ ਤਿਲ ਪਾਉਂਦੇ ਹੁੰਦੇ, ਕਿਆ ਕਹਿੰਦੇ, ਈਸਰ ਆਏ ਦਲਿੱਦਰ ਜਾਏ। ਆਓ ਚੱਲੀਏ ਬਾਈ, ਤੇ ਹਰ ਸਾਲ ਤੁਹਾਨੂੰ ਦਿਖਾਉਂਦੇ, ਅੱਜ ਵੀ ਦਿਖਾਈਏ। ਉਧਰ ਮਹਿਕ ਆ ਗਿਆ। ਉੱਥੇ ਲਾ ਦੇ, ਇੱਥੇ ਲਾ ਦੇ, ਅੰਦਰ ਲਾ ਦੇ। ਲੈ ਬਈ ਲੋਹੜੀ ਬਾਲੀ ਹੋਈ ਇੱਧਰ। ਆਹ ਤਾਂ ਸਾਡਾ ਕੈਨੇਡਾ ਵਾਲਾ ਛੋਕਰੂ ਬੈਠਾ।
ਚਲੋ ਗਾਓ ਹੁਣ।
ਈਸਰ ਆਏ।
ਦਲਿੱਦਰ ਜਾਏ, ਦਲਿੱਦਰ ਦੀ ਜੜ ਪੱਟੀ ਜਾਏ, ਈਸਰ ਆਏ।
ਹੈਪੀ ਲੋਹੜੀ ਭਾਈ।
ਹੈਪੀ ਲੋਹੜੀ।
ਕਿੰਨੇ ਸਾਲ ਬਾਅਦ ਮਨਾਈ ਇੱਥੇ ਆ ਕੇ?
5।
5 ਸਾਲ ਬਾਅਦ ਲੋਹੜੀ ਮਨਾਈ ਹੈ।
ਹੈਪੀ ਲੋਹੜੀ ਸਿੰਮੇ, ਹੈਪੀ ਲੋਹੜੀ।
ਵਾਹਿਗੁਰੂ ਸਤਨਾਮ।
Happy Lohri mummy.
Happy Lohri, ਜੀਵੇ ਥੋਡੀ ਜੋੜੀ। ਈਸਰਾ ਦਲਿੱਦਰ ਜਾ।
ਦਲਿੱਦਰ ਦੀ ਜੜ ਪੱਟੀ ਜਾ।
ਵਾਹਿਗੁਰੂ, ਲੈ, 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 ਲੈ। ਲੈ ਸਿੰਮੇ।
ਮੈਂ ਕਿਤੇ ਕੱਲੀ, ਜੇ ਕਿਤੇ ਕੱਲੀ ਕਰਨ ਲੱਗ ਗਈ ਆ ਕੇ।
ਲੈ, ਰੋੜੇ ਲੈਣੇ ਆ?
ਨਹੀਂ, ਨਹੀਂ।
ਨਹੀਂ, ਇਹਨੇ ਲਿਆਉਂਦੇ ਫਿਰ ਠਹਿਰ ਕੇ।
ਸਭ ਕੁਛ ਉੱਡ ਜਵੇ ਗੰਦ ਮੰਦ।
ਹਾਂ, ਗੰਦ ਮੰਦ ਜਾੜਨਾ।
ਉੱਡ ਜਵੇ।
ਅੱਛਾ। ਨਹੀਂ, ਜ਼ਹਿਰ ਹੋ, ਜਿਹੜੀ ਮਰਜ਼ੀ ਗੋਲੀ ਦੇ ਲਵਾਂ।
ਅਸਲੀ ਜੋੜੀ ਤਾਂ ਹੁਣ ਆਈ ਹੈ। ਜੀਵੇ ਜੋੜੀ, ਜੋੜੀ, ਜੀਵੇ ਜੋੜੀ।
ਤੁਹਾਡੇ ਜੋੜੀ, ਜੋੜੀ ਸੀ। ਤੁਸੀਂ ਵੀ ਜੋੜੀ ਖੜੀ ਹੈ।
ਨਾ, ਹੁਣ ਤਾਂ ਇੱਕ ਪੁਰਾਣੀ ਜੋੜੀ, ਇੱਕ ਨਵੀਂ ਜੋੜੀ।
ਹਾਂ। ਜੀਵੇ ਜੋੜੀ, ਰੱਬ ਭਾਈ ਲਿਆਵੇ ਲੋਹੜੀ। ਹਾਂ।
ਡੈਡੀ ਨੂੰ ਪੁੱਛਣਾ, ਡੈਡੀ, ਆਪਾਂ ਕਿਹੜੀ ਮੌਸਮ 'ਚ ਜ਼ਿਆਦਾ ਖੁਸ਼ ਹੁੰਦੇ ਆ?
ਕਿਹੜੀ ਮੌਸਮ 'ਚ?
ਕਿਹੜੀ ਮੌਸਮ 'ਚ ਜ਼ਿਆਦਾ ਆਪਾਂ ਖੁਸ਼ ਹੁੰਦੇ ਆ?
ਦੋਹਾਂ 'ਚ ਹੋਈ ਜਾਂਦਾ।
ਹੈਂ?
ਦੋਹਾਂ 'ਚ।
ਇਹ ਤਾਂ ਲੋਕ ਤਾਂ ਠੰਡ ਆ, ਮਰ ਗਏ ਓਏ, ਗਲ ਗਏ ਓਏ, ਠੰਡ ਓਏ, ਸੂਰਜ ਨਹੀਂ ਚੜ੍ਹਿਆ।
ਬਸ ਕੱਪੜੇ ਪਾ ਲਓ।
ਹਾਂ?
ਕੱਪੜੇ ਪਾਓ।
ਕੋਈ ਮੈਨੂੰ ਲੱਗਦਾ ਤਾਂ ਹੈ ਨਹੀਂ ਕੋਈ ਖੁਸ਼, ਤਾਂ ਸੂਰਜ ਨਹੀਂ ਚੜ੍ਹਿਆ। ਹੈਂ?
ਮੈਨੂੰ ਤਾਂ ਸਿਆਲ ਚੰਗਾ, ਰੋਹੀ ਤਾਂ ਤੁੜ ਪਥੜ ਜਾਂਦੇ, ਸਿਆਲ ਚ ਕੱਪੜਾ ਪਾ ਲਓ, ਬਹਿ ਜਾਓ, ਰਜਾਈ ਚ ਬਹਿ ਜਾਓ।
ਹੁਣ ਬੰਦੇ ਠੰਡੇ ਬਹੁਤ ਹੋਏ, ਮਰ ਗਏ ਓਏ, ਕੱਪੜੇ ਨਹੀਂ ਸੁੱਕਦੇ, ਇੱਧਰ ਸੁਣ ਲਓ।
ਮੈਨੂੰ ਤਾਂ ਠੰਡ ਬਹੁਤ ਪਿਆਰੀ।
ਠੰਡੇ, ਠੰਡ।
ਇੱਕੋ ਸੂਟ ਹੁੰਦਾ, 10-10 ਤਾਂ ਸੂਟ ਹੈ, 4 ਦਿਨ ਚ ਸੁੱਕ ਜੂ ਯਾਰ ਹੋਇਆ।
ਤਾਰਾਂ ਭਰੀਆਂ ਪਈਆਂ।
ਹੁਣ ਤਾਂ ਮਸ਼ੀਨਾਂ ਵਿੱਚ
ਤਾਂ ਹੀ ਕਹਿੰਦੇ 4-4 ਦਿਨ ਚ
ਮਸ਼ੀਨਾਂ ਵੀ ਸੁਕਾਉਂਦੀਆਂ ਤਾਂ ਵੀ ਨਹੀਂ ਸੁੱਕਦੇ ਹੈਗੇ।
ਰੋਹੀ ਵਿੱਚ ਬੁਰਾ ਹਾਲ ਹੈ।
ਹਰੇਕ ਮੌਸਮ ਦਾ ਜਾਣੀ ਕਿ ਆਪਾਂ ਨੂੰ ਆਨੰਦ ਲੈਣਾ ਚਾਹੀਦਾ। ਗਰਮੀ 'ਚ ਆਪਣਾ ਭਾਈ ਗਰਮੀ ਦਾ ਆਨੰਦ ਲਓ, ਠੰਡ ਵਿੱਚ ਆਪਣਾ ਠੰਡ ਦਾ ਆਨੰਦ ਲਓ। ਹਰੇਕ ਆਪਣੇ ਘੱਟੋ ਘੱਟ ਪੰਜ ਛੇ ਤਾਂ ਆਪਣੇ ਸੱਤ ਅੱਠ ਤਾਂ ਵੈਦਰ ਆ ਜਾਂਦੇ, ਗਰਮੀ ਵੀ ਆ ਜਾਂਦੀ, ਜ਼ਿਆਦਾ ਗਰਮੀ ਵੀ ਆ ਜਾਂਦੀ ਹੈ, ਮੀਡੀਅਮ ਜਿਹੀ ਵੀ ਗਰਮੀ ਆ ਜਾਂਦੀ ਹੈ।
ਤੇਰੇ ਵਰਗੇ ਅਮੀਰਾਂ ਨੂੰ ਨਾ ਗਰਮੀ ਹੈ ਨਾ ਸਿਆਲਾ।
ਨਹੀਂ,
ਗਰੀਬਾਂ ਨੂੰ ਆ। ਅਮੀਰਾਂ ਚ, ਗਰਮੀ ਚ ਤੁਸੀਂ ਆਲਾ ਠੰਡੇ ਥਾਂ ਫਿਰੀ ਜਾਂਦੇ ਆ।
ਹਾਂ।
ਹੈਂ, ਸਿਆਲੇ ਚ ਤੁਸੀਂ ਗਰਮ ਥਾਂ ਫਿਰੀ ਜਾਂਦੇ।
ਨਹੀਂ, ਅਸੀਂ ਤਾਂ ਪਹਿਲੇ ਤੇ ਅਮੀਰ ਤੇ, ਹੁਣ ਥੋੜ੍ਹੀ ਹੋਏ ਆ। ਇਹ ਤਾਂ ਊਈਓ ਬਣਾ ਲਿਆ, ਅਮੀਰ ਗਰੀਬ ਹੈ ਤਾਂ ਕੋਈ ਇੱਕੋ ਚੀਜ਼ ਹੈ।
ਚੀਜ਼ਾਂ ਚੰਗੀਆਂ, ਦੋਏ ਫਸਲਾਂ ਮੇਰਾ ਰੱਬ ਕੁਛ ਗੱਲ ਗਲੇ ਕਰਦਾ ਉਦੋਂ।
ਊਈਓ ਗੱਲ ਬਣਾ ਤੀ ਕਿ ਅਮੀਰ ਹੈ, ਜਿਹਦੇ ਕੋਲ ਜ਼ਿਆਦਾ ਪੈਸੇ ਉਹਨੂੰ ਅਮੀਰ ਕਹਿਣ ਲੱਗ, ਜਿਹਦੇ ਕੋਲ ਘੱਟ ਉਹਨੂੰ ਗਰੀਬ ਕਹਿਣ ਲੱਗ ਜਾਂਦੇ।
ਸਿਆਲਾ ਵੀ ਚਾਹੀਦਾ।
ਹੁਣ ਜਿਹੜੇ ਉੱਥੇ ਬਾਹਰਲੀ ਕੰਟਰੀ, ਉਹ ਗਰੀਬ ਹੈ ਉਹ ਨਹੀਂ ਕੋਈ, ਉੱਥੇ ਸਾਰੇ ਹੀ ਅਮੀਰ ਹੈ।
ਉਹ ਕੋਈ ਗਰੀਬ ਨਹੀਂ, ਕੋਈ ਗਰੀਬ ਨਹੀਂ, ਇੱਥੇ ਸਭ ਅਮੀਰ ਹੈ।
ਰੋਟੀ ਸਾਰੀ ਖਾਈ ਜਾਂਦੇ।
ਸਾਰੇ ਖਾਈ ਜਾਂਦੇ। ਮੈਂ ਤਾਂ ਕਹਿੰਦਾ ਜਿਹਦੇ ਬੰਦੇ ਚਾਰ ਹੱਥ, ਚਾਰ ਚੀਜ਼ਾਂ ਹੈਗੀਆਂ, ਹੱਥ ਪੈਰ ਹੈਗੇ, ਉਹ ਅਮੀਰ ਹੀ ਹੈ। ਆਪਣੇ ਭਾਵੇਂ ਉਹ ਬੰਦਾ ਕਹੀ ਮੈਂ ਗਰੀਬ ਹੈ, ਗਰੀਬ ਹੈ।
ਕਿੰਨਾ ਹੀ ਅਮੀਰ ਹੋ, ਖਾਣੀ ਤਾਂ ਦਾਲ ਰੋਟੀ ਹੋ।
ਹਾਂ, ਹਾਂ।
ਦਾਲ ਰੋਟੀ ਬਿਨਾਂ ਇਨਸਾਨ ਨਾ ਹੋਰ ਕੁਛ।
ਸਾਰੇ ਅਮੀਰ ਘੱਟ ਖਾਂਦੇ, ਡਾਈਟਿੰਗ ਜ਼ਿਆਦਾ ਕਰਦੇ ਆ, ਸਿਹਤ ਦਾ ਜ਼ਿਆਦਾ ਖਿਆਲ ਰੱਖਦੇ ਆ।
ਕਰੋ ਜੀ, ਕਰੋ ਜੀ ਉਹਨਾਂ ਨੂੰ।
ਸਾਡਾ ਜਸ਼ਨ ਵੀ ਆ ਗਿਆ ਭਾਈ।
ਕੋਠੇ ਤੇ ਕਹਿ ਦੋ।
ਸਾਡੀ ਪਾਰਟੀ, ਦੂਜੀ ਪਾਰਟੀ ਆ ਗਈ।
ਫਰੈਂਡਸ਼ਿਪ ਹੈ।
ਫਰੈਂਡ ਹੈ ਜਸ਼ਨੀ ਦੇ।
ਗਾਓ।
ਗਾਓ, ਗਾਓ ਭਾਈ। ਹਾਂ।
ਸੁੰਦਰ ਮੁੰਦਰੀਏ।
ਹੋਏ।
ਤੇਰਾ ਕੌਣ ਵਿਚਾਰਾ।
ਬੋ।
ਦੁੱਲਾ ਭੱਟੀ ਵਾਲਾ।
ਬੋ।
ਦੁੱਲੇ ਦੀ ਧੀ ਵਿਆਹੀ ਹੋ। ਸੇਰ ਸ਼ੱਕਰ ਪਾਈ ਹੋ। ਕੁੜੀ ਦਾ ਸਾਲੂ ਪਾਟਾ ਹੋ। ਕੁੜੀ ਦਾ ਜੀਵੇ ਚਾਚਾ।
ਚਲੋ ਬਸ, ਬਸ, ਬਸ ਭਾਈ, ਬਸ।
ਚਾਚਾ ਚੂਰੀ ਕੁੱਟੀ।
ਬਸ ਪੁੱਤ, ਬਸ, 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 ਬਸ। ਕਾਹਨੂੰ ਜ਼ੋਰ, ਉਹ ਨਾ, ਹੁਣ ਇੰਨਾ ਜ਼ੋਰ ਲੱਗ ਗਿਆ, ਅੱਗੇ ਵੀ ਗਾਉਣਾ ਉਹਨੇ। ਅਗਲੇ ਘਰ ਵੀ ਇੱਥੇ ਜ਼ੋਰ ਲਵਾਤਾ ਤੁਸੀਂ ਤਾਂ।
ਤੈਨੂੰ ਮਿਲ ਗਈ? ਲੈ, ਖਾ ਲੈ। ਲੈ ਕੁੜੀ, ਤੂੰ ਖਾ, ਤੇਰਾ ਜ਼ੋਰ ਜ਼ਿਆਦਾ, ਖਾਣੇ ਵਾਲੀ ਇਹ। ਤਾਂ ਖਾ ਲਈ? ਹੁਣ ਦੇ ਤੇ। ਇਹ ਤਾਂ ਮੁੰਡਾ ਬਹੁਤ ਸਾਗ ਜਿਹਾ
<laughs> ਚਲੋ ਤਾਂ ਸਾਡੇ ਘਰ ਵੀ ਜਾਇਓ, ਦੋ ਭਾਈ ਲੋਹੜੀ ਉਹਨਾਂ ਨੂੰ ਜਾ ਕੇ।
ਹਾਂਜੀ। ਚਲੋ ਲੰਘ ਜਾਓ ਰੰਨ।
ਦੇਖੀ ਪਰਲੇ ਪਾਸੇ ਨਾ ਗਿਰ ਜਿਓ।
ਇੱਥੇ ਉਹ ਜਸਵੀਰ ਉੱਥੇ ਨਹੀਂ ਬੱਲਬ ਲਾਉਂਦਾ, ਮੈਂ ਬਹੁਤ
ਲਾੜੀ ਵੇ
ਉੱਥੇ ਬੱਲਬ ਲਾ।
ਹਾਂ
ਕੁੱਤੇ ਦੀ ਪੂੰਛ ਮਰੋ।
ਹਾਂ।
ਇੱਕ ਬੋਲਾ ਰਹਿ ਗਿਆ, ਸਿਪਾਹੀ ਮੁੜ ਕੇ ਲੈ ਗਿਆ।
ਕੁੱਤੇ ਦੀ ਪੂੰਛ ਮਰੋੜੀ, ਕੁੱਤਾ ਲਿਆ ਘੱਟ, 10 ਰੁਪਈਏ ਘੱਟ।
ਬਸ।
ਤੁਹਾਡੇ ਘਾਟੇ ਤੇ ਡੱਡੂ ਕਹਿੰਦਾ 10 ਰੁਪਏ ਲੈ ਕੇ ਡੱਡੂ।
ਕਿੰਨੇ ਦਿੱਤੇ ਮੈਨੂੰ?
ਹਾਂਜੀ।
40 ਦਿੱਤੇ ਨਾ?
ਹਾਂਜੀ।
40 ਦਿੱਤੇ ਨਾ? ਆਹ ਲੈ ਫੜ ਤੇਰੇ ਵਿੱਚ 50 ਹੋ ਗਏ ਪੂਰੇ ਤੇਰੇ।
ਹਾਂਜੀ।
10 ਤੇਰੇ ਪਹਿਲਾਂ ਫੜ, ਆ 10 ਤੇਰੇ।
ਪੜੇ ਹੋਏ ਆ।
ਉਹ ਆਪੇ ਵੰਡ ਲਈ ਹੁਣ ਮੈਂ ਤਾਂ ਤੁਹਾਡੇ ਮੈਂ ਕਹਿੰਦਾ ਰੱਬ ਖੜ ਜਾ, ਹੁਣ ਏਦਾਂ ਹੀ ਕਰ ਲੈਣੇ।
ਮੈਨੂੰ 20 ਦੇ ਦੋ, ਮੈਨੂੰ 10 ਦੇ ਦੋ। ਉਹ 20 20 ਮੈਨੂੰ 20 ਦੇ ਦੋ।
ਲੈ।
ਮੈਂ ਤਾਂ ਸਾਫ ਸਾਫ
ਅਸੀਂ ਦੋ ਲੈ ਲੂਗੇ,
ਅਸੀਂ ਇਹ ਦੋ ਲੈ ਲੈਣਗੇ।
ਤੂੰ ਆ ਫੜ,
ਅਸੀਂ ਦੋ ਲੈ ਲੈਣਗੇ।
ਉਹ ਕਿਤੇ ਨੀ ਚੱਲ ਪੈਣੇ, ਜੇ ਨਾ ਚੱਲੇ ਕੱਲ ਨੂੰ ਮੇਰੇ ਤੇ ਲੈ ਜੀ ਤੂੰ।
ਤੂੰ ਆ ਫੜ।
ਚੱਲੇ ਨਾਨੀ।
ਖੜਾ ਮੈਂ ਲੈ ਲੈਣਾ, ਚੱਲ ਤੈਨੂੰ ਦੂਜੇ ਦੇ ਦਿੰਦਾ।
ਉਹ ਕੁਛ ਨਹੀਂ ਹੁੰਦਾ। ਦੂਜੇ
ਦੇ 10 ਰੁਪਏ ਆ ਇਹਨਾਂ ਤੋਂ ਲੱਤੇ ਮੈਂ ਪੈਸੇ 50 ਲੈ ਕੇ ਨਾ, 50 ਲੈ ਲੈਂਦਾ। ਹੁਣ ਤੇਰਾ ਪਟੇ ਲੰਦਾ ਨਹੀਂ ਹੈਗਾ, ਦੇਖ ਲੈ। ਤੇਰੇ ਤੋਂ ਲੱਤੇ ਮੈਂ,
ਇਹ ਤਾਂ ਦਿੱਤੇ ਆ।
ਮੇਰੇ ਤੋਂ ਲਿੱਤੇ ਜੀ।
ਤੇਰੇ ਤੋਂ ਲੱਤੇ ਆ। ਮੈਂ ਫੜ ਦੇ ਆ 10 10 ਦੇ ਹੈ ਤੇਰੇ ਕੋਲ ਦੋ, ਫਿਰ 10 10 ਦੇ ਦੋ।
ਹਾਂਜੀ।
ਇਹ ਤਾਂ ਸ਼ਾਨ ਨਹੀਂ ਹੈਗਾ।
10 ਰੁਪਏ ਦੇ।
ਸ਼ਾਨ ਦੇ ਕਿੱਡਾ ਹੋ ਗਿਆ ਦੇਖ ਲੈ।
ਹਾਂਜੀ, ਸ਼ਾਨ ਹੈ ਜੀ।
ਆ ਲੈ ਫੜ, ਆ ਲੈ ਫੜ 10।
ਲੈ ਫੜ।
ਮੈਂ ਵੀ ਇੰਜੋਏ ਕਰਾਂ।
ਤੇਰੇ ਮੈਂ ਤੇਰੇ ਪੂਰੇ ਹੋ ਗਏ ਨਾ 50 ਨਾਲ 10 ਮਿਲ ਗਏ ਤੈਨੂੰ।
ਹਾਂਜੀ ਹਾਂਜੀ।
ਆ ਲੈ ਫੜ। ਤਾਂ ਹੁਣ ਮੈਨੂੰ ਐਂ ਕਰ, ਦੋ 20 ਦੇ ਦੇ।
ਹਾਂਜੀ।
ਹੁਣ ਤੇਰੇ ਤੇ ਹੀ ਪਟੇ ਹੁਣ ਨਹੀਂ ਲੈਣੇ ਮੈਂ।
ਨਾ ਨਾ, ਸਾਫ ਆ।
ਬਸ ਠੀਕ ਹੈ, ਖੜੇ ਇੱਕ ਹੋਰ ਦੋ 10 10 ਦੇ ਦੋ ਬੰਦੇ
ਹੈ
ਛਿੱਕੇ ਚੱਕਾ ਏ।
ਸਿੱਕੇ ਤੇ ਉਹ 10 10 ਦੇ ਹੁਣ ਮੁੰਡੇ ਕੋਲ, ਉਹਨਾਂ ਕੋਲ
ਮੇਰੇ ਕੋਲ 10 10। ਮੇਰੇ ਕੋਲ ਵੀ ਹੈ।
ਲੈ
ਮੇਰੇ ਕੋਲ ਆ।
ਮੇਰੇ ਕੋਲ ਆ।
ਲੈ 10 10 10 10 ਦੇ ਪਟੇ ਹੋਏ ਨਾ ਹੋਵੇ।
ਮੇਰੇ ਕੋਲ ਛਿੱਕਾ ਹੀ ਆ। ਹਾਂ,
20 20 20 ਰੁਪਏ ਦੋ, 20 ਰੁਪਏ ਸਾਫ ਦੇ ਨੋਟ ਤੋਂ।
ਮੇਰੇ ਕੋਲ।
ਮੇਰੇ ਕੋਲ ਆ ਲਓ।
ਮੈਂ ਵੀ ਪਟੇ ਹੋਏ ਲੈਣੇ ਹੈਗੇ, ਮੈਂ ਪਹਿਲਾਂ ਘਾਟਾ ਖਾ ਗਿਆ 20 ਰੁਪਏ
ਲੋ ਯਾਰ, ਮੇਰੇ ਤੇ ਲੈ ਲਓ।
ਸਾਫ ਆ।
ਹੈ। ਤੇ ਆਹ ਮੁੰਡੇ ਦਾ ਲੈ ਲੈਣਾ ਜੇ।
ਮੇਰੇ ਤੇ ਲੈ ਲਓ, ਸਾਫ ਆ।
ਆਹ ਦੇਖ, ਆਹ ਸਾਫ ਹੈ।
ਥੋੜਾ ਜਿਹਾ ਹੋ ਜਾਣਾ।
ਇਹ ਹੋਰ ਦੱਸ ਦੇ ਦੇ। ਲੈ ਫੜ। ਓਹੋ, ਕਿਹਨੇ ਕਿਹਨੇ ਦਿੱਤੇ 10 10 ਰੁਪਏ? ਕਿਹਨੇ ਕਿਹਨੇ?
ਹਾਂਜੀ, ਮੈਂ ਵੀ ਦਿੱਤੇ ਆ।
ਨਾ ਨਾ, ਕਿਹੜੇ ਕਿਹੜੇ ਘਰ ਮਿਲੇ ਆ?
ਹਾਂਜੀ, ਇੱਕ ਇੱਧਰ ਮਿਲ ਗਏ ਇਹਨਾਂ ਦੇ।
ਕਿਹੜੇ ਕਿਹੜੇ ਘਰ?
ਪਿਆ ਦਾ ਨੋਟ ਹੈਗਾ।
ਨਹੀਂ ਹੈ ਨਹੀਂ।
ਕਿਆ ਕਹਿੰਦੇ ਕਿਹੜੇ ਅੰਕਲ ਦੇ?
50 ਦਾ ਪੁੱਛ।
ਫੌਜੀ ਅੰਕਲ ਹੀ ਹੈਗੇ ਆ।
ਹਾਂ, ਫੌਜੀ ਅੰਕਲ ਨੇ।
ਉਹਨਾਂ ਦੇ 10 ਰੁਪਏ ਮਿਲੇ ਆ।
ਹਾਂ,
ਠੀਕ ਆ, ਅੱਗੇ ਸਾਡੇ ਵਿਹੜੇ ਵਾਲੇ ਨੇ 10 10 ਰੁਪਏ ਦੇ ਦਿੱਤੇ।
ਤੇ ਮੈਂ ਆਪਣੇ ਅਸਤਫਰ ਦੇ ਦਿਆ।
ਅੱਛਾ,
ਵਿੱਚ ਨੂੰ ਮਤਲਬ ਵਿੱਚ ਹੋਰ ਘਰਾਂ ਨੇ ਵੀ ਦੇ ਦਿੱਤੇ।
ਹੋਰ ਘਰ ਦੇ ਦਿੱਤੇ।
ਹਾਂਜੀ ਹਾਂਜੀ ਹਾਂਜੀ।
ਜਣੀ ਦਿਹਾੜੀ ਪੈ ਗਈ, 50,000 ਰੁਪਏ ਬਣ ਗਏ।
ਮੈਨੂੰ ਪਿਆ ਦਾ ਨੋਟ।